ਤੁਸੀਂ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਦਾ ਬਿਆਨ ਸੁਣਿਆ? ਮੈਂ ਜਿਹੜੇ ਜਿਹੜੇ ਲੋਕ ਆ ਇਹ ਇੰਟਰਵਿਊ ਦੇਖਣਗੇ, ਉਹ ਪ੍ਰਧਾਨ ਮੰਤਰੀ ਪਾਕਿਸਤਾਨ ਵਾਲੇ ਦਾ ਬਿਆਨ ਵੀ ਜ਼ਰੂਰ ਦੇਖਿਓ। ਅੱਜ ਜਿਹੜਾ ਉਹਨਾਂ ਨੇ ਅੱਜ ਦੀ ਡੇਟ 'ਚ ਦਿੱਤਾ 11 ਤਰੀਕ 'ਚ, ਉਹ ਬਿਆਨ ਜ਼ਰੂਰੀ ਸੁਣਨ ਵਾਲਾ ਬਿਆਨ ਆ ਉਹਦਾ, ਦੇਖਣ ਵਾਲਾ। ਉਹਨੇ ਆਪਣੇ ਦੇਸ਼ ਨੂੰ ਸੰਬੋਧਨ ਕਰਦਿਆਂ ਸੰਬੋਧਿਤ ਕੀਤਾ ਵੀ ਮੈਂ ਪਿੱਛੇ ਹਟਿਆ ਯੁੱਧ ਤੋਂ, मैंने अमेरिका को बेनती की भी वो इस बात में पड़े और इस युद्ध को विराम करवाए, ਤਾਂ जो जिस स्थिति से, जिस आर्थिक स्थिति से कहना पाकिस्तान गुजर रहा है, मैं नहीं चाहता भी पाकिस्तान का और नुकसान हो, पाकिस्तान के नागरिकों की मौत हो। मैं सारी चीज़ों को देखते हुए मैं युद्ध में से पीछे हटा हूं। ਉਹਨੇ ਨਿੱਜੀ ਜ਼ਿੰਮੇਵਾਰੀ ਲਈ ਆ ਪ੍ਰਧਾਨ ਮੰਤਰੀ ਨੇ। ਤੇ ਜਿਹੜੇ ਸੋਸ਼ਲ ਮੀਡੀਆ ਦੇ ਬਾਪ ਬਣੇ ਫਿਰਦੇ ਆ, ਜਿਹੜੇ ਇੰਦਰਾ ਦੀ ਤੇ ਪ੍ਰਧਾਨ ਮੰਤਰੀ ਦੀ ਤੁਲਨਾ ਕਰ ਰਹੇ ਆ, ਇਹਨਾਂ ਨੂੰ ਉਹ ਪ੍ਰਧਾਨ ਮੰਤਰੀ ਦਾ ਬਿਆਨ ਵੀ ਸੁਣਨਾ ਚਾਹੀਦਾ ਵੀ ਨਰਿੰਦਰ ਮੋਦੀ ਕਿੱਥੇ ਪਿੱਛੇ ਹੋਇਆ ਯੁੱਧ ਤੋਂ, ਜਿਹਨੇ ਅਪਰੋਚ ਕੀਤੀ ਹੈ ਵੀ ਸਾਡਾ ਸਮਝੌਤਾ ਕਰਾ ਦਿਓ ਲੰਬੜਦਾਰ ਜੀ। ਜਿਹੜਾ ਉਹਦੇ ਘਰ ਗਿਆ ਹੋਣਾ ਵੀ ਸਰਪੰਚ ਸਾਹਿਬ ਸਾਡਾ ਸਮਝੌਤਾ ਕਰਾ ਦਿਓ, ਉਹਦਾ ਪਾਕਿਸਤਾਨ ਹੀ ਗਿਆ ਅਮਰੀਕਾ ਦੇ ਘਰ। ਭਾਰਤ ਨੂੰ ਤਾਂ ਅਗਲੇ ਨੇ ਦੂਜੀ ਧਿਰ ਬੁਲਾਣਾ ਸੀ, ਤੇ ਭਾਰਤ ਤਾਂ ਪਹਿਲੇ ਦਿਨ ਤੋਂ ਯੁੱਧ ਨਹੀਂ ਚਾਹੁੰਦਾ।